ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ jujhar Vlogs channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਇਸੇ ਉਮੀਦ ਦੇ ਨਾਲ ਆਪਾਂ ਜਿਹੜਾ ਵਲੌਗ ਆ ਤੁਹਾਡੇ ਨਾਲ ਸ਼ੁਰੂ ਕਰ ਲੈਂਦੇ ਹਾਂ। ਹੁਣ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੈਚਰਡੇ ਦਾ ਸ਼ਾਮ ਦਾ ਟਾਈਮ ਆ, ਧਾਰਾਂ ਮੈਂ ਚੋ ਲਿਆਈ ਤੇ ਪਸ਼ੂ ਵੀ ਉਹਨਾਂ ਨੇ ਬਾਹਰ ਕੱਢ ਤੇ, ਮੱਝ ਨੂੰ ਲੱਗੇ ਹੋਏ ਆ ਕੱਢਣ। ਤੇ ਜੁਝਾਰ ਸੁੱਤਾ ਪਿਆ ਸੀਗਾ, ਹੁਣ ਉੱਠ ਖੜਿਆ ਤੇ ਉਹਦੇ ਲਈ ਮੈਂ ਦੁੱਧ ਬਣਾਇਆ ਤੇ ਆਪਣੇ ਲਈ ਮੈਂ ਚਾਹ ਬਣਾਉਣੀ ਆ ਥੋੜ੍ਹੀ ਜਿਹੀ, ਕਿਉਂਕਿ ਮੈਂ ਕੰਮ ਲੱਗੀ ਹੋਈ ਸੀ। ਜਦੋਂ ਮੈਂ ਕੰਮ ਲੱਗੀ ਹੋਵਾਂ ਫਿਰ ਕੋਈ ਵੀ ਨਾ ਹੋ, ਜੇ ਤਾਂ ਬੇਟਾ ਘਰ ਹੋਵੇ ਵੱਡਾ, ਉਹ ਚਾਹ ਬਣਾ ਲੈਂਦਾ ਜੇ ਮੈਂ ਉਹਨੂੰ ਕਹਿ ਦੇਵਾਂ, ਤੇ ਉਹ ਹੈ ਨਹੀਂ ਸੀਗਾ ਘਰੇ, ਉਹ ਜਿੰਮ ਗਿਆ ਹੋਇਆ ਤੇ ਚਾਹ ਕਿਹਨੇ ਬਣਾਉਣੀ ਸੀ। ਹੁਣ ਮੈਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਆ ਤੇ ਆਪਾਂ ਜਲਦੀ ਜਲਦੀ ਚਾਹ ਬਣਾ ਲਈਏ, ਇੱਕ ਸਾਈਡ ਚਾਹ ਰੱਖ ਲਈਏ ਤੇ ਜੁਝਾਰ ਨੂੰ ਦੁੱਧ ਠੰਡਾ ਕਰਕੇ ਦੇ ਦਈਏ, ਉਹ ਸੁੱਤਾ ਪਿਆ ਉੱਠਿਆ। ਤੇ ਪਲੀਜ਼ ਬਲੌਗ ਦੇ ਨਾਲ ਐਂਡ ਤੱਕ ਜੁੜੇ ਰਹੋ। ਜੁਝਾਰ, ਤੈਨੂੰ ਆ ਪਾਣੀ ਪੀਣ ਨੂੰ ਸਾਰਾ ਦਿੱਤਾ ਸੀ। ਹਾਂਜੀ, ਬਲੌਗ ਦੇ ਨਾਲ ਐਂਡ ਤੱਕ ਜੁੜੇ ਰਹੋ, ਪਲੀਜ਼ ਬਲੌਗ ਨੂੰ ਫੁੱਲ ਵਾਚ ਕਰਿਓ ਤੇ ਲਾਈਕ ਵੀ ਕਰ ਦਿਓ, ਸ਼ੇਅਰ ਵੀ ਕਰ ਦਿਓ। ਇਹ ਸੀਗਾ ਆਪਣਾ ਦੇਣ ਵਾਲਾ ਦੁੱਧ, ਸਾਰਾ ਲੱਗ ਗਿਆ ਤੇ ਇਹਦੇ ਵਿੱਚ ਆਪਾਂ ਚਾਹ ਬਣਾ ਲੈਣੀ ਆ ਥੋੜੀ ਜਿਹੀ। ਇਹ ਠੰਡਾ ਪਾਣੀ ਆ, ਇਹ ਮੈਂ ਆਪਣੇ ਲਈ ਰੱਖਿਆ ਸੀ, ਉਹ ਤੇਰੇ ਲਈ ਸੀਗਾ। ਥੋੜੀ ਜਿਹੀ ਚਾਹ ਬਣਾਵਾਂਗੇ। ਤੇ ਕਰ ਲਈਏ ਫਟਾਫਟ ਕੰਮ, ਡਿਨਰ ਦੀ ਤਿਆਰੀ। ਅੱਜ ਆਪਣੇ ਕੋਲ ਆਟਾ ਵੀ ਗੁੰਨਿਆ ਹੋਇਆ ਹੈਗਾ ਤੇ ਦਾਲ ਵੀ ਬਣੀ ਹੋਈ ਆ, ਉਹਨੂੰ ਤੜਕਾ ਲਾ ਲੈਂਦੇ ਆਪਾਂ ਪਿਆਜ਼ ਕੱਟ ਕੇ। ਤੇ ਭਾਂਡੇ ਭੁੰਡੇ ਮਾਂਜੀਏ ਤੇ ਫਟਾਫਟ ਮੈਂ ਨਾਲ ਦੀ ਨਾਲ ਭਾਂਡੇ ਚੱਕ ਦੇਵਾਂ, ਹਨਾ। ਪਲੀਜ਼ ਤੁਸੀਂ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਕਰ ਲਓ, ਜਿਹੜਾ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ, ਵੀਡੀਓ ਅਪਲੋਡ ਹੁੰਦੀ ਸਾਰੀ ਤੇ ਤੁਸੀਂ ਵੀਡੀਓ ਨੂੰ ਵਾਚ ਕਰ ਸਕੋ। ਠੀਕ ਆ ਜੀ, ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤੇ ਲਾਈਕ ਕਰ ਦਿਆ ਕਰੋ। ਹਾਂ, ਦੁੱਧ ਗਰਮ ਆ। ਕੀ ਪਾਣਾ? ਬੋਰਨ ਪਾ ਦਾ ਜਾਂ ਚੱਕ ਕੇ ਲੈ ਕੇ ਉੱਥੋਂ ਰੂਮ 'ਚ ਪਿਆ।
ਕੰਮ ਦੀ ਇਹ ਗੱਲ ਆ ਵੀ ਇਕੱਲੇ ਬੰਦੇ ਦੀ ਹਨਾ, ਇਕੱਲਾ ਬੰਦਾ ਜਿੱਧਰ ਲੱਗ ਜੂਗਾ ਉੱਥੇ ਕੰਮ ਹੋ ਜਾਂਦਾ, ਦੂਈ ਸਾਈਡ ਸਾਰਾ ਹੀ ਰਹਿ ਜਾਂਦਾ ਆ। ਕਾਲਿਆਂ ਅੱਗੇ ਟੋਏ ਟੋਏ। ਹੁਣ ਚਾਹ ਪੱਤੀ ਨਹੀਂ ਇਹਦੇ ਵਿੱਚ। ਸ਼ੁਕਰ ਕਰੋ ਇੱਧਰ ਹੀ ਰੱਖੀ ਹੋਈ ਸੀ ਮੇਰੀ। ਹੈ?
Green tea.
ਇਹ ਗ੍ਰੀਨ ਟੀ ਨਹੀਂ ਹੈਗੀ, ਇਹ ਆ ਟੀ। ਨਾ ਇਹ ਗ੍ਰੀਨ ਆ ਨਾ ਬਲੈਕ ਆ, ਇਹ ਆ ਟੀ ਜਿਹੜੀ ਨਸ਼ਾ ਦਿੰਦੀ। ਹਾਂਜੀ, ਆ ਜਾਓ। ਤੁਹਾਡੇ ਲਈ ਇੱਕ ਖੁਸ਼ਖਬਰੀ ਆ, ਤੁਹਾਨੂੰ ਦੱਸਾਂ ਖੁਸ਼ਖਬਰੀ? ਆਪਣਾ ਜੁਝਾਰ ਦਿਨੇ ਸੌਣ ਲੱਗ ਗਿਆ। ਕਦੇ ਨਹੀਂ ਸੀ ਦਿਨੇ ਸੌਂਦਾ, ਹੁਣ ਇਹ ਪਤਾ ਨਹੀਂ ਇਹਨੂੰ ਕਿਵੇਂ ਹੁਣੇ ਸੌਣ ਲੱਗ ਗਿਆ। ਪਤਾ ਨਹੀਂ ਤਾਂ ਥੱਕ ਜਾਂਦਾ ਹਨਾ ਸਕੂਲੇ, ਤੇ ਘਰੇ ਆ ਕੇ ਫਿਰ ਏਸੀ ਉਸੀ ਲਾ ਕੇ ਪੈ ਜਾਂਦਾ। ਇਹ ਰੂਮ 'ਚ ਲੈ ਜਾ, ਰਾਤ ਨੂੰ ਫਿਰ ਚਾਹੀਦਾ ਵਾ। ਮੈਂ ਹੀ ਰੱਖ ਕੇ ਆਵਾਂ ਪੱਖੇ ਥੱਲੇ। ਨਹੀਂ ਚੱਲਦੀ। ਲਓ ਜੀ, ਚਾਹ ਵੀ ਬਣ ਗਈ। ਹੈਗਾ ਤਾਂ ਕਵੇਲਾ ਹੀ, ਪਰ ਪੀਵਾਂਗੇ ਥੋੜ੍ਹੀ ਥੋੜ੍ਹੀ, ਕਿਉਂਕਿ ਹਾਲੇ ਰੋਟੀ ਲੇਟ ਖਾਣੀ ਆ, ਫਿਰ ਓਨੀ ਦੇਰ ਭੁੱਖ ਲੱਗੀ ਰਹਿਣੀ ਆ। ਖਾਣ ਨੂੰ ਤਾਂ ਕੁਛ ਹੋਰ ਵੀ ਖਾ ਲੈਂਦੇ, ਪਰ ਚਾਹ ਚਾਹ ਹੀ ਆ। ਬਾਹਰ ਹੀ ਪਏ ਆ ਅੱਜ।
ਤੇਲ ਉਹ ਮੱਛਰ ਵਾਸਤੇ। ਕਿੰਨੇ ਸਾਲ?
23।
ਹਾਏ ਹਾਏ, ਮੈਨੂੰ ਪਤਾ ਹੀ ਨਹੀਂ।
23 ਸਾਲ ਹੋ ਗਏ।
ਹਾਏ ਰੱਬਾ, ਇੰਨੇ ਸਾਲ ਹੋ ਗਏ।
ਹਾਂ।
ਪਤਾ ਨਹੀਂ ਵਧੀਆ ਲੰਘੇ, ਪਤਾ ਨਹੀਂ ਸਮਝ ਨਹੀਂ ਲੱਗੀ ਵੀ ਕਿਵੇਂ ਲੰਘੇ ਹਨਾ।
ਤੇਰਾ ਵੀ ਆਈ ਤਾਂ ਦੂਜਾ ਦਿਨ ਆ, 23ਵਾਂ ਸਾਲ।
ਹਾਂ।
ਪਹਿਲਾ ਦਿਨ।
ਅੱਛਾ ਜੀ। ਹਾਏ, ਆਫਤ ਦਾ ਦਿਨ, ਕਿਹੋ ਜਿਹਾ ਘਰ ਸੀ, ਕਿਹੋ ਜਿਹਾ ਦਿਨ ਸੀ, ਪਹਿਲੀ ਗੱਲ ਤਾਂ ਕਿਹੋ ਜਿਹੇ ਬੰਦੇ ਸੀ।
ਤੁਸੀਂ ਦੂਜਾ ਦਿਨ ਇੰਨਾ ਤੇ ਨਾ ਕਿਵੇਂ ਕਿੱਥੇ ਹੋਊਗਾ।
ਚੱਲ ਕੰਮ ਕਰਦੇ ਹੁਣ ਵਰਕ।
ਹਾਂ, ਇੱਕ ਕਰਕੇ ਸੁੱਤਾ ਰਿਹਾ।
ਉਹ ਸੁੱਤਾ ਰਿਹਾ ਉਹ ਤਾਂ।
ਹੁਣ ਕਰ ਲਾ।
ਲਓ ਜੀ, ਆਪਾਂ ਚਾਹ ਪੀ ਲਈ, ਪਾਣੀ ਫੇਕ ਚ ਚਾਹ ਪੀ ਕੇ, ਤੇ ਜੁਝਾਰ ਨੇ ਦੁੱਧ ਪੀ ਲਿਆ, ਥੋੜਾ ਜਿਹਾ ਬਚਿਆ। ਆਪਾਂ ਪਹਿਲਾਂ ਬਾਹਰ ਗੇੜਾ ਲਾ ਕੇ ਉਹਨੇ ਦੇਖ ਕੇ ਆਉਂਦੇ ਆ, ਉਹ ਹੈ ਨਹੀਂ ਗੇ, ਦਰਵਾਜ਼ਾ ਖੁੱਲਾ ਤੇ ਨਾ ਦੇਖ ਕੇ ਉਹਨੇ ਧੂੰਆਂ ਧਾਂ ਚੱਲਦਾ। ਇੰਨਾ ਕੁ ਦੁੱਧ ਛੱਡਤਾ, ਬੇਟਾ ਪੀ ਲੂਗਾ ਜਿੰਮ ਤੋਂ ਆ ਕੇ।
ਕਿਉਂਕਿ ਇਹਦੇ ਵਿੱਚ ਮਲਾਈ ਸੀ।
ਮਲਾਈ ਸੀਗੀ ਅੱਜ। ਕਹਿੰਦੇ ਦੁੱਧ ਨੰਗਾ ਪਿਆ, ਜੇ ਦੇਖਿਆ ਜਾਵੇ ਦੁੱਧ ਦੇ ਕਿਹੜਾ ਨਿੱਕਰ ਪਾਈ ਹੁੰਦੀ ਆ। ਬਹੁਤ ਧੱਕੇ ਖਾਦੇ ਆ। ਕਿੰਨੇ ਸਾਲ ਹੋ ਗਏ ਜੁਝਾਰ ਨੂੰ ਪਤਾ?
3 ਸਾਲ ਤੱਕ।
ਲੋਕਡਾਊਨ ਦੇ ਲੱਗੇ ਆ। ਧੂੰਆਂ ਤਾਂ ਵਧੀਆ ਚੱਲਦਾ ਤੇ ਹਵਾ ਹੁਵਾ ਨਹੀਂ ਚੱਲਦੀ।
2020 ਤੇ ਲੱਗੇ ਹੋਏ ਆ।
ਬੈਕ ਕੈਮਰੇ ਨਾਲ ਦਿਖਾਵਾਂ, ਧੂੰਆਂ ਧਾਰ ਕਰਿਆ ਪਿਆ, ਵਿਊਵਰਸ ਦੇ ਅੱਖਾਂ 'ਚ ਪਊਗਾ।
ਅੱਖਾਂ ਬੰਦ ਕਰ।
ਵਿਊਵਰਸ ਅੱਖਾਂ ਬੰਦ ਕਰ ਲਿਓ, ਵਿਊਵਰਸ ਅੱਖਾਂ ਬੰਦ ਕਰ ਲਿਓ। ਪਰੀ ਦੇ ਤਾਂ ਪੈਂਦਾ ਨਹੀਂ, ਉੱਥੇ ਪੱਖਾ ਚੱਲਦਾ ਹੁੰਦਾ ਤੇ ਧੂੰਆਂ ਫਿਰ ਇੱਧਰ ਆਈ ਜਾਂਦਾ। ਸ਼ਾਂਤੀ ਸੁਭਾਅ ਨਾਲ ਬੈਠੀਆਂ ਨੇ।
ਅਰੇ।
ਕਿੱਥੇ ਚਲਾਉਂਦਾ ਮੈਂ?
ਇਹਨੂੰ ਹੋ ਗਈਆਂ ਮੌਜਾਂ ਹੁਣ। ਇੱਕ ਪੈਰ ਦੁਖਦਾ ਇਹਦਾ ਹਾਲੇ ਆਹ ਵਾਲਾ।
ਉਹ ਖੱਚ।
ਅੱਛਾ, ਕੀ ਹੋ ਗਿਆ? ਮੱਛਰ ਨਾ ਲੜਾ ਲਈ।
ਮੰਮੀ, ਮੈਂ ਉੱਤੇ ਚੱਕ ਲਾ।
ਅੱਛਾ ਅੱਛਾ, ਸੁਣਾ ਦੇ ਕੋਈ ਗੱਲਬਾਤ। ਬਾਹਰ ਨਹੀਂ ਆਪਾਂ ਜਾਣਾ।
ਗੱਲਾਂ ਬਾਤਾਂ ਹੀ ਨੇ।
ਗੱਲਾਂ ਬਾਤਾਂ ਹੀ ਨੇ, ਗੱਲਾਂ ਬਾਤਾਂ ਹੀ ਨੇ।
ਹਾਂ ਬਸ। ਬਸ 2 ਦਿਨ ਲੱਗੇ ਪੇਪਰ।
ਦੋ ਦਿਨ ਰਹਿ ਗਏ ਜੁਝਾਰ ਦੇ ਪੇਪਰ ਨੇ। ਅੱਜ ਜੁਝਾਰ ਨੇ ਬਿਲਕੁਲ ਵੀ ਨਹੀਂ ਪੜ੍ਹਿਆ, ਹੁਣ ਰਾਤ ਨੂੰ ਪੜੂਗਾ ਨਾ ਬੈਠ ਕੇ।
ਹਾਂ, ਮੈਂ ਇੱਥੇ ਹੀ ਪੜਾ ਤਾ।
ਹਾਂ, ਇਹਦੇ ਪੇਪਰ ਨੇ। ਕੈ ਤਰੀਕ ਤੋਂ?
ਮੈਂ ਤੇ ਬਸ 8 ਤੋਂ ਨੇ।
8 ਤਰੀਕ ਤੋਂ ਪੇਪਰ ਆ ਨਾ? 8 ਤੋਂ।
ਫਿਰ ਤੂੰ ਛੱਟੀ ਚਾਹ ਨਹੀਂ ਲੈ ਲੈਣ ਤੇ।
ਕੱਲ੍ਹ ਨੂੰ ਸੰਡੇ, ਕੱਲ੍ਹ ਨੂੰ 7 ਆ, ਕੱਲ੍ਹ ਨੂੰ 7 ਆ,
ਹੈ। ਕੱਲੂ ਹੈਗੀ ਆ 6।
6।
ਅੱਜ 5 ਆ।
ਅੱਛਾ, ਅੱਜ 5, ਕੱਲ੍ਹ ਨੂੰ 6।
ਛੋਟਾ ਮੈਂ ਰਿਸ਼ਤੇ ਵਾਲਾ ਸੀ ਤੇ ਦੂਜਾ ਤੇ
ਅੱਛਾ ਜੀ, ਮੈਨੂੰ ਤਰੀਕਾਂ ਹੀ ਨਹੀਂ ਯਾਦ ਰਹਿੰਦੀਆਂ। ਹਾਏ, ਗਰਮੀ ਬਹੁਤ ਜ਼ਿਆਦਾ ਆ। ਥੋੜ੍ਹੀ ਥੋੜ੍ਹੀ ਹਵਾ ਆਉਂਦੀ ਆ, ਥੋੜ੍ਹੀ ਥੋੜ੍ਹੀ।
ਮਾਰਿਆ ਪਿਆ।
ਸੱਚੀ ਗੱਲ ਆ, ਗਰਮੀ ਨੇ ਤਾਂ ਸਾਹ ਕੱਢੇ ਪਏ ਨੇ, ਇੰਨੀ ਜ਼ਿਆਦਾ ਗਰਮੀ ਆ, ਬਹੁਤ ਜ਼ਿਆਦਾ। ਜਿੰਨੀ ਦੇਰ ਤੂੰ ਸੁੱਤਾ ਉਨੀ ਦੇਰ ਮੈਂ ਦੂਸਰੇ ਕਮਰੇ 'ਚ ਕੰਮ ਕਰਦੀ ਸੀ। ਇੱਕ ਮੈਂ ਆਪਣੇ ਸੂਟ ਦੀ ਕਟਿੰਗ ਕਰਕੇ ਰੱਖੀ, ਇੱਕ ਮੰਮੀ ਦੇ ਕਮੀਜ਼ ਦੀ, ਤੇ ਬਹੁਤ ਕੰਮ ਕਰੇ ਮੈਂ,
ਮੰਮੀ ਕ
ਥੱਕ ਗਈ ਮੈਂ। ਹੁੰਦਾ ਹੀ ਨਹੀਂ ਕੰਮ, ਇੰਨੀ ਜ਼ਿਆਦਾ ਗਰਮੀ ਆ ਵੀ ਹਨਾ। ਏਸੀ ਰੂਮ 'ਚ ਇਹ ਸੁੱਤਾ ਪਿਆ ਸੀ, ਉੱਥੇ ਮੈਨੂੰ ਪ੍ਰੋਬਲਮ ਸੀਗੀ ਥੋੜ੍ਹਾ ਜਿਹਾ, ਮੈਂ ਕੰਮ ਕਰਨਾ ਸੀ, ਮੈਨੂੰ ਵਾਈਫਾਈ 'ਤੇ ਕੰਮ ਸੀਗਾ, ਉਹ ਮੇਰਾ ਦੂਸਰੇ ਰੂਮ 'ਚ ਚੱਲਦਾ, ਉੱਥੇ ਫਿਰ ਮੈਨੂੰ ਉੱਧਰ ਜਾਣਾ ਪੈ ਗਿਆ। ਪਤਾ ਕੀ ਗੱਲ ਹੋਈ, ਮੇਰੇ ਫੋਨ ਦਾ ਨੈਟ ਪੈਕ ਖਤਮ ਹੋ ਗਿਆ, ਫਿਰ ਮੈਨੂੰ ਵਾਈਫਾਈ ਕੋਲੇ ਜਾਣਾ ਪੈ ਗਿਆ। ਨੈਟ ਪੈਕ ਖਤਮ, ਗਰੀਬ ਹੋ ਗਿਆ ਮੈਂ, ਗਰਮੀ ਲੱਗਦੀ।
ਨਾ।
ਚੱਲ ਲਾ ਦੇ ਦਰਵਾਜ਼ਾ, ਚੱਲੀਏ ਅੰਦਰ। ਵੈਸੇ ਤਾਂ ਹਵਾ ਆਉਂਦੀ, ਪਰ ਮੈਂ ਅੰਦਰ ਜਾਣਾ, ਕੰਮ ਕਰਨਾ। ਉੱਪਰਲਾ ਦਰਵਾਜ਼ਾ ਲਾ ਦੇ, ਫਿਰ ਐਵੇਂ ਪਤਾ ਨਹੀਂ ਲੱਗਦਾ ਹਨਾ, ਸਮੇਂ ਨਹੀਂ ਹੈਗੇ ਅੱਜ ਕੱਲ੍ਹ। ਇੱਕ ਦਿਨ ਦੀ ਤੁਹਾਨੂੰ ਗੱਲ ਦੱਸਾਂ, ਕਿੰਨੇ ਦਿਨ ਹੋ ਗਏ, 3 ਕਿ 4 ਦਿਨ ਹੋ ਗਏ ਆਪਣੇ ਜਾਂ ਪਿੰਡ 'ਚ ਚੋਰੀ ਹੋਈ ਆ?
ਕਿਹਦੇ ਲਈ? 2 ਦਿਨ ਹੋ ਗਏ।
ਹਾਂ, ਖਨੀ 2 ਕੁ ਦਿਨ ਹੋ ਗਏ। ਤੇ ਹਾਂਜੀ, ਆਪਾਂ ਕੀ ਗੱਲ ਕਰਦੇ ਸੀ ਤੇ 2 ਦਿਨ ਹੋ ਗਏ ਸਾਡੇ ਪਿੰਡ ਦਿਨੇ, ਹਾਂ, ਡਾਕਾ ਵੱਜੇ ਨੂੰ, ਸਾਡੇ ਪਿੰਡ ਡਾਕਾ ਵੱਜੇ ਨੂੰ 2 ਦਿਨ ਹੋ ਗਏ।
ਚੋਰੀ ਟਾਕਾ ਬੱਚੇ
ਤੇ ਡਰ ਜਿਹਾ ਲੱਗਦਾ ਹਨਾ ਵੀ ਜਿੱਦਾਂ ਹੁਣ ਅਸੀਂ ਤਾਂ ਬੈਠੇ ਵੀ ਖੇਤਾਂ ਦੇ ਵਿੱਚ ਆ, ਵਾਹਿਗੁਰੂ ਕਰੇ ਕੁਛ ਨਾ ਹੋਵੇ ਹਨਾ, ਬਹੁਤ ਡਰ ਲੱਗਦਾ ਆ।
ਸਾਰਾ ਸੋ।
ਰਹਿਣਾ ਆਸਾਨ ਨਹੀਂ ਹੈਗਾ ਹੁਣ, ਚਾਹੇ ਪਿੰਡ 'ਚ ਹੋਈਏ ਚਾਹੇ ਖੇਤਾਂ ਵਿੱਚ ਘਰ ਆ, ਕੋਈ ਕਿਸੇ ਦਾ ਨਹੀਂ ਹੈਗਾ। ਸਿੱਧਾ ਹਿਸਾਬ ਆ, ਅਗਲਾ ਆਪਦਾ ਕੰਮ ਕਰਦਾ, ਦਰਵਾਜ਼ਾ ਲਾਉਂਦਾ ਅੰਦਰ, ਕੋਈ ਕਿਸੇ ਨੂੰ ਨਹੀਂ ਬੁਲਾਉਂਦਾ, ਕੋਈ ਕਿਸੇ ਦਾ ਨਹੀਂ, ਕਿਸੇ ਕੋਲ ਖੜਦਾ ਨਹੀਂ। ਪਹਿਲੀ ਗੱਲ ਤਾਂ ਰਿਵਾਜ ਹੀ ਨਹੀਂ ਰਿਹਾ ਹੈਗਾ ਵੀ ਕੋਈ ਕਿਸੇ ਦੇ ਘਰੇ ਜਾਵੇ, ਕੋਈ ਦੁੱਖ ਸੁੱਖ ਕਰੇ, ਨਾ, ਕੋਈ ਨਹੀਂ ਕਿਸੇ ਦਾ ਹੈਗਾ।
ਤੇ ਉਹ ਕਹਿੰਦੇ ਵੀ ਉਹਨਾਂ ਦੇ ਕਿਸੇ ਦੀ ਨਾ ਵੀ ਡੈਥ ਹੋ ਗਈ ਵੀ ਨਾਨਕੇ ਪਿੰਡੋਂ, ਵੀ ਉਹ ਸਾਰੀ ਪੂਰੀ ਫੈਮਿਲੀ ਚਲੀ ਗਈ। ਇੱਕੋ ਦਮ ਜਦੋਂ ਮੈਂ ਸੁਣਿਆ ਨਾ, ਮੈਨੂੰ ਇਹ ਵੀ ਸਾਰੇ ਹੀ ਚਲੇ ਗਏ। ਫਿਰ ਮੇਰੇ ਹੌਲੀ ਹੌਲੀ ਵੀ ਜਦੋਂ ਮੈਂ ਗੱਲ ਸੁਣੀ ਨਾ, ਫਿਰ ਮੇਰੇ ਵੀ ਦਿਮਾਗ 'ਚ ਇਹ ਗੱਲ ਹੈ ਵੀ ਹਾਂ, ਵੀ ਜਦੋਂ ਮੇਰੇ ਭਰਾ ਦੀ ਵੀ ਡੈਥ ਹੋਈ ਸੀ, ਅਸੀਂ ਵੀ ਸਾਰੇ ਹੀ ਚਲੇ ਗਏ ਸੀਗੇ। ਘਰ ਨਹੀਂ ਦੇਖਿਆ, ਕੁਛ ਨਹੀਂ ਦੇਖਿਆ, ਪਸ਼ੂ ਤੱਕ ਵੀ ਨਹੀਂ ਦੇਖੇ। ਅਸੀਂ ਸਵੇਰ ਦੇ ਗਏ ਹੋਏ, ਮਤਲਬ ਹਾਂ, ਅਸੀਂ ਸ਼ਾਮ ਨੂੰ 4 ਵਜੇ ਤੱਕ।
ਸ਼ਾਮ 6 ਵਜੇ ਆਏ ਸੀ।
ਹਾਂ, ਬਹੁਤ ਜਾਣੀ ਬਹੁਤ ਅਸੀਂ ਸਵੇਰ ਦੇ ਗਏ ਹੋਏ ਸੀ, ਮਾਰਨਿੰਗ ਤੋਂ ਚਲੇ ਗਏ। ਬਸ ਇੰਨਾ ਕੀਤਾ, ਧਾਰਾਂ ਚੋਂਦੇ ਸੀ, ਇਹਦੇ ਡੈਡੀ ਧਾਰ ਚੋਂਦੇ ਸੀ, ਮੈਂ ਇਹਨੂੰ ਸਕੂਲ ਨੂੰ ਤਿਆਰ ਕਰਦੀ ਸੀ। ਬਸ ਸਾਨੂੰ
ਕੋਈ ਫੰਕਸ਼ਨ ਸੀ ਸਾਡੇ ਸਕੂਲੇ।
ਹਾਂ, ਇਹਦੇ ਸਕੂਲੋਂ ਕੋਈ ਫੰਕਸ਼ਨ ਸੀਗਾ, ਮੈਂ ਇਹਨੂੰ ਰੈਡੀ ਕਰਦੀ ਪਈ ਸੀ।
ਕੁੜਤਾ ਪਜਾਮਾ ਪਾਇਆ ਸੀ ਮੈਂ।
ਹਾਂ ਜੀ, ਨੂੰ ਯਾਦ ਆ, ਅਸ਼ਟਮੀ ਸੀਗੀ ਇਹਦੇ ਸਕੂਲੇ, ਇੰਨਾ ਤਾਂ ਮੈਨੂੰ ਯਾਦ ਹੈ, 23 ਅਗਸਤ ਤੇ ਅਸ਼ਟਮੀ ਸੀਗੀ।
ਹਾਂ।
ਤੇ ਬਸ ਵੀ ਕੁਛ ਪਤਾ ਹੀ ਨਹੀਂ ਲੱਗਦਾ ਹੁੰਦਾ ਹਨਾ, ਉਹ ਟਾਈਮ ਹੀ ਇੱਦਾਂ ਦਾ ਹੁੰਦਾ ਹਨਾ, ਬੰਦੇ ਨੂੰ ਵੀ ਨਾ ਅੱਗਾ ਦਿਖਦਾ ਨਾ ਪਿੱਛਾ ਦਿਖਦਾ, ਬਸ ਜਿੱਦਾਂ ਹੁੰਦਾ ਵੀ ਹਨਾ ਉੱਦਾਂ ਹੀ।
ਹੋ ਗਏ।
ਬਸ ਇੱਥੋਂ ਤੱਕ ਕਿ ਮੈਂ ਬਾਲਟੀ ਚੋਂ ਦੁੱਧ ਕੱਢ ਗਈ, ਬਾਲਟੀ ਵੀ ਨਹੀਂ ਸੀ ਧੋ ਕੇ ਗਈ, ਹਾਲੇ ਮਾਰਨਿੰਗ ਦਾ ਹੀ ਟਾਈਮ ਸੀ। ਸੌਰੀ, ਮੈਨੂੰ ਯਾਦ ਆ ਗਿਆ, ਸਾਰਾ ਕੁਝ ਰਿਪੀਟ ਹੋ ਗਿਆ ਨਾ। ਤੇ ਅਸੀਂ ਸਾਰੇ ਹੀ ਚਲੇ ਗਏ ਹਨਾ। ਫਿਰ ਮੇਰੇ ਹੁਣ ਉਹਨਾਂ ਦੀ ਗੱਲ ਸੁਣ ਕੇ ਵੀ ਇਦਾਂ ਹੀ ਆਇਆ, ਮੈਂ ਹਨਾ ਵੀ ਕਹਿੰਦੇ ਹੁੰਦੇ ਆ ਦੁੱਖ ਦੀ ਗੱਲ ਆ ਹਨਾ, ਵੀ ਪਤਾ ਹੀ ਨਹੀਂ ਲੱਗਦਾ ਵੀ ਸਾਰੇ ਹੀ ਚਲ ਜਾਂਦੇ ਆ। ਸੌਰੀ, ਵੀ ਕਹਿੰਦੇ ਆ ਨਾ ਵੀ ਸਾਰੇ ਹੀ ਚਲੇ ਗਏ ਤੇ ਗਿਆਂ ਨੂੰ ਵੀ ਹਾਲੇ ਮੈਂ ਮਤਲਬ ਵੀ 10 11 10 ਕੁ ਵਜੇ ਗਏ, 11 ਵਜੇ ਦਿਨ ਤਾਂ ਕਹਿੰਦੇ ਚੋਰੀ ਵੀ ਹੋ ਗਈ ਹਨਾ, ਵੀ ਜੋ ਵੀ ਘਰੇ ਪਿਆ ਸੀਗਾ ਵੀ ਸਾਰਾ ਚੱਕ ਕੇ ਲੈ ਗਏ। ਵੀ ਇੰਨੀ ਦੁਨੀਆ ਹੱਥਾਂ 'ਚੋਂ ਖੋਹਣ ਵਾਲਾ ਕੰਮ ਹੋਇਆ ਪਿਆ ਹਨਾ, ਵੀ ਬੰਦਾ ਦੁੱਖ ਦੇ ਸੁੱਖ ਦੇ ਵੀ ਜਾਣ ਦੇ ਸਮੇਂ ਗਏ। ਫਿਰ ਲੋਕ ਕਹਿੰਦੇ ਆਉਂਦੇ ਨਹੀਂ ਹੈਗੇ, ਜਾਂਦੇ ਨਹੀਂ ਹੈਗੇ। ਵੀ ਇਹ ਚੀਜ਼ ਨੂੰ ਹਨਾ ਵੀ ਚਾਹੇ ਕਿੱਡੀ ਓ ਵੱਡੀ ਕੋਈ ਵੀ ਗੱਲ ਆ, ਬਸ ਇੱਕ ਬੰਦਾ ਘਰੇ ਰਵੋ, ਜ਼ਰੂਰ ਰਵੋ, ਹਰ ਹਾਲਤ 'ਚ ਰਵੋ। ਸਿਆਣੇ ਬੰਦੇ ਨੂੰ ਇੱਕ ਨੂੰ ਘਰ ਰਹਿਣਾ ਜ਼ਰੂਰੀ ਹੈ, ਇਕੱਲੇ ਬੱਚੇ ਨੂੰ ਵੀ ਛੱਡ ਕੇ ਨਾ ਜਾਓ। ਸਮੇਂ ਨਹੀਂ ਹੈਗੇ ਵੀ ਆਪਾਂ ਇਹ ਵੀ ਨਹੀਂ ਹੈਗਾ ਵੀ ਮੈਂ ਜਿਵੇਂ ਮੈਂ ਆ ਵੀ ਮੈਂ ਹੁਣ ਬੱਚਿਆਂ ਨੂੰ ਛੱਡ ਕੇ ਚਲੀ ਜਾਵਾਂ, ਇਹ ਵੀ ਨਹੀਂ ਹੈਗਾ ਵੀ ਕਿਸੇ ਨੂੰ ਵੀ ਇਹ ਇੱਕ ਬੰਦੇ ਨੂੰ ਹਨਾ, ਇੱਕ ਚਲੇ ਜਾਓ, ਇੱਕ ਦੂਜੇ ਦਿਨ ਚਲੇ ਜਾਓ, ਕਿੱਡੀ ਉਹ ਦੁੱਖ ਦੀ ਗੱਲ ਆ, ਕਿੱਡੀ ਉਹ ਖੁਸ਼ੀ ਦੀ ਗੱਲ ਆ, ਕਿਉਂਕਿ ਦੁੱਖ ਵੀ ਸਦਾ ਹੀ ਰਹਿੰਦਾ ਹਨਾ, ਤੇ ਖੁਸ਼ੀ ਤਾਂ ਬੰਦਾ ਜਦੋਂ ਮਰਜ਼ੀ ਚਲੇ ਜਾਵੇ। ਜੇ ਦੁੱਖ ਵੀ ਆ ਚਲ ਦੂਜੇ ਦਿਨ ਚਲ ਜਾਓ, ਭੋਗ ਤੱਕ ਬਹੁਤ ਦਿਨ ਹੁੰਦੇ ਆ। ਅੱਵਲ ਤਾਂ ਜਿਹਦਾ ਜਾਂਦਾ ਉਹਦੇ ਲਈ ਤਾਂ ਸਦਾ ਹੀ ਉਹ ਦਿਨ ਔਰ ਸਦਾ ਹੀ ਰਹਿੰਦਾ ਹਨਾ, ਜਦੋਂ ਮਰਜ਼ੀ ਜਾ ਕੇ ਦੁੱਖ ਸੁੱਖ ਕਰ ਲਓ। ਇੱਕ ਬੰਦਾ ਹਮੇਸ਼ਾ ਘਰ ਰਹਿਣਾ ਚਾਹੀਦਾ, ਵੀ ਇਹ ਨਹੀਂ ਹੈਗਾ ਵੀ ਆਪਾਂ ਪੂਰੀ ਫੈਮਿਲੀ, ਹੁਣ ਨਹੀਂ ਸਮੇਂ ਹੈਗੇ ਵੀ ਜੇ ਹੁਣ ਚਾਹੇ ਆਪਣੇ ਨਾਲ ਲੱਗਦੇ ਵੀ ਘਰ ਨੇ ਅਗਲੇ ਨੂੰ ਵੀ, ਕੋਈ ਕਿਸੇ ਨੂੰ ਨਹੀਂ ਦੇਖਦਾ ਹੈਗਾ। ਜੇ ਆਪਾਂ ਗੱਲ ਕਰੀਏ ਕੈਮਰਿਆਂ ਦੀ, ਕੈਮਰਾ ਤਾਂ ਬਾਅਦ 'ਚ ਕੰਮ ਕਰਦਾ ਹੈ, ਮੌਕੇ 'ਤੇ ਤਾਂ ਕੈਮਰੇ ਨੇ ਤਾਂ ਫੜ ਨਹੀਂ ਲੈਣਾ ਬੰਦੇ ਨੂੰ ਹਨਾ, ਕੋਈ ਨਹੀਂ ਫੜਦਾ। ਕੈਮਰੇ ਤੋਂ ਬਾਅਦ 'ਚ ਵੀ ਕਿਹੜਾ ਉਹ CCTV ਉਹਦੀ ਕਵਰਸ ਕੱਢ ਕੇ ਕਿਹੜਾ ਦੇਖ ਕੇ ਫੜ ਲੈਂਦੇ ਆ ਬੰਦੇ, ਨਹੀਂ ਫੜੇ ਜਾਂਦੇ ਹੈਗੇ। ਮੈਨੂੰ ਨਹੀਂ ਲੱਗਦਾ ਹੈਗਾ ਵੀ ਫੜੇ ਜਾਂਦੇ ਹੋਣਗੇ, ਚੋਰ ਤਾਂ ਨਹੀਂ ਫੜੇ ਜਾਂਦੇ, ਹੋਰ ਜਿਹੜੇ ਨੇ ਮਤਲਬ ਵੀ ਜਿਵੇਂ ਹੁਣ ਆਪਾਂ ਵੱਡੇ ਵੱਡੇ ਕ੍ਰਿਮੀਨਲ ਨੇ ਉਹ ਫੜੇ ਜਾਂਦੇ ਆ, ਕਿਉਂਕਿ ਉਹਨਾਂ ਨੂੰ ਐ ਹੁੰਦਾ ਵੀ ਅਸੀਂ ਤਾਂ ਜਿਹੜਾ ਕੰਮ ਕਰਤਾ ਬਾਕੀ ਹਨਾ। ਮੁੱਕਦੀ ਗੱਲ ਇਹ ਆ, ਬਈ ਕਿਤੇ ਵੀ ਜਾ, ਪੂਰੀ ਫੈਮਿਲੀ ਨਾ ਜਾਓ ਕਿਤੇ ਵੀ। ਇਹ ਨਹੀਂ ਹੈਗਾ ਜੇ ਆਪਣੇ ਕੋਲ ਗੱਡੀ ਹੈ ਤਾਂ ਆਪਾਂ ਗੱਡੀ ਤੇ ਫੁੱਲ ਭਰ ਕੇ ਚਲੇ ਜਾਓ। ਦੁੱਖ ਹੋਵੇ, ਸੁੱਖ ਹੋਵੇ, ਇੱਕ ਬੰਦਾ ਜ਼ਰੂਰ ਘਰ ਰਹੋ, ਚਾਹੇ ਕਿੰਨਾ ਹੀ ਜ਼ਰੂਰੀ ਕੰਮ ਆ। ਇੱਕ ਬੰਦੇ ਬਿਨਾਂ ਗਏ ਬਿਨਾਂ ਉੱਥੇ ਇਹ ਨਹੀਂ ਹੈਗਾ ਵੀ ਤੁਹਾਡੀ ਗੈਰ ਹਾਜ਼ਰੀ ਕਿਸੇ ਨੂੰ ਮਹਿਸੂਸ ਹੋਣੀ ਆ। ਹਾਂ, ਜਿੰਨੀ ਦੇਰ ਮਤਲਬ ਵੀ ਦੂਜੀ ਫੈਮਿਲੀ ਜੇ ਆਪਣੇ ਜ਼ਰੂਰੀ ਹੋਈ ਆ, ਇੱਕ ਜਾਣਾ ਸਵੇਰੇ ਚੱਲ ਜਾਓ, ਮੌਕੇ 'ਤੇ ਪਹੁੰਚ ਜਾਓ, ਇੱਕ ਬਾਅਦ 'ਚ ਚਲੇ ਜਾਓ ਘਰੇ ਆਇਆਂ ਤੋਂ, ਇੱਕ ਸ਼ਾਮ ਨੂੰ ਚੱਲ ਜਾਓ, ਇੱਦਾਂ ਕਰ ਲਓ। ਜਿਨ੍ਹਾਂ ਦੇ ਭਾਈ ਹੈਗੇ ਆ ਸਿਆਣੇ ਬੰਦੇ, ਜਿਨ੍ਹਾਂ ਦੇ ਘਰ ਦੇ ਲੋਕ ਹੈਗੇ ਨੇ, ਦਾਦਾ ਦਾਦੀ ਹੈਗੇ ਆ, ਸੱਸ ਸਹੁਰਾ ਹੈਗੇ ਆ, ਉਹਨਾਂ ਲਈ ਤਾਂ ਵਾਹਿਗੁਰੂ ਦੀ ਕਿਰਪਾ ਭਾਈ, ਉਹਨਾਂ ਦੇ ਆਪਦੇ ਬਜ਼ੁਰਗਾਂ ਨੂੰ ਸੰਭਾਲ ਕੇ ਰੱਖੋ, ਹੈ ਨਾ। ਬਈ ਇਹ ਜਿੰਦੇ ਹੁੰਦੇ ਆ ਘਰ ਦੀ ਰਾਖੀ ਕਰਨ ਵਾਸਤੇ, ਬਹੁਤ ਵਧੀਆ ਰਖਵਾਲੇ ਹੁੰਦੇ ਆ। ਇਹਨਾਂ ਨੇ ਕੁਛ ਨਹੀਂ ਦੇਖਣਾ ਹੁੰਦਾ, ਆਪਣਾ ਘਰ ਦੇਖਣਾ ਹੁੰਦਾ, ਕਿਉਂਕਿ ਤਿਣਕਾ ਤਿਣਕਾ ਜੋੜ ਕੇ ਆਪਾਂ ਜਿਹੜਾ ਆਪਦਾ ਘਰ ਬਣਾਉਂਦੇ ਆ। ਇਹ ਰੋਜ਼ ਰੋਜ਼ ਕੋਈ ਵੀ ਚੀਜ਼ ਆ, ਚਾਹੇ ਸੂਈ ਵੀ ਖਰੀਦਣੀ ਹੋਵੇ ਨਾ, ਉਹਦੇ ਲਈ ਵੀ ਆਪਾਂ ਨੂੰ ਟਾਈਮ ਕੱਢਣਾ ਪੈਂਦਾ, ਪੈਸਾ ਕੱਢਣਾ ਪੈਂਦਾ, ਤਾਂ ਖਰੀਦ ਹੁੰਦੀ ਹੈ। ਇੱਕ ਸੂਈ ਤੋਂ ਲੈ ਕੇ ਐਡਾ ਵੱਡਾ ਘਰ ਖੜ੍ਹਾ ਕਰਨ ਤੱਕ ਬਹੁਤ ਮਿਹਨਤ ਲੱਗਦੀ ਹੈ, ਕਿਉਂਕਿ ਚੋਰਾਂ ਦਾ ਕੀ ਆ, ਚੋਰ ਨੇ ਤਾਂ ਚੋਰੀ ਕਰਨੀ ਆ, ਇੱਥੋਂ ਕਰ ਲੈਣਗੇ, ਕਿਤੋਂ ਹੋਰੋਂ ਕਰ ਲੈਣਗੇ, ਉਹਨਾਂ ਨੇ ਰੋਜ਼ ਚੋਰੀ ਕਰਨੀ ਆ। ਜਿਹੜੇ ਬੰਦੇ ਸਖਤ ਮਿਹਨਤ ਕਰਕੇ ਘਰ ਬਣਾਉਂਦੇ ਨੇ, ਹੈ ਨਾ, ਵਿਚਾਰਾ ਆਪਣਾ ਆਪਾਂ ਆਪਦਾ 100%, ਮੈਨੂੰ ਪਤਾ ਵੀ ਆਹ ਮੇਰਾ ਘਰ ਕਿਵੇਂ ਬਣਿਆ, ਵੀ ਆਪਦਾ ਸਾਰਾ ਕੁਝ ਛੱਡਣਾ ਪੈਂਦਾ, ਕਿਤੇ ਜਾਣਾ ਆਉਣਾ ਉਹ ਛੱਡਣਾ ਪੈਂਦਾ, ਆਪਦੇ ਚਾਅ ਮਾਰਨੇ ਪੈਂਦੇ ਆ, ਬਹੁਤ ਕੁਛ ਕਰਨਾ ਪੈਂਦਾ ਆਪਦੇ ਘਰ ਬਣਾਉਣ ਲਈ। ਚਾਅ ਤਾਂ ਬਿਲਕੁਲ ਹੀ ਜ਼ੀਰੋ ਹੋ ਜਾਂਦੇ ਆ, ਕੋਈ ਚਾਅ ਨਹੀਂ ਰਹਿੰਦਾ ਹੈਗਾ ਜਦ ਤੱਕ ਆਪਣਾ ਘਰ ਨਹੀਂ ਬਣਦਾ। ਘਰ ਬਹੁਤ ਜ਼ਰੂਰੀ ਆ ਬਣਾਉਣਾ, ਕੋਈ ਵੀ ਚੀਜ਼ ਆ ਬਣਾਏ। ਜਿਵੇਂ ਹੁਣ ਮੈਂ ਮਸ਼ੀਨ ਦਾ ਹੀ ਲਾ ਲਓ, ਮੈਨੂੰ ਕਹਿੰਦੇ ਸੀ ਤੂੰ ਨਵੀਂ ਮਸ਼ੀਨ ਲੈ ਲਾ, ਮੈਂ ਕਿਹਾ ਮੈਂ ਤਾਂ ਨਹੀਂ ਲੈਂਦੀ ਹੈਗੀ, ਮੈਂ ਆਹ ਕਿੱਥੇ ਦਊਂਗੀ, ਤਾਂ ਕਬਾੜ 'ਚ ਜਾਣੀ ਆ, ਮੈਂ ਤਾਂ ਨਹੀਂ ਲੈਂਦੀ। ਸਟਿਚਿੰਗ ਵਾਲੀ ਜਿਹੜੀ ਮੇਰੀ ਮਸ਼ੀਨ ਆ, ਇਹ ਇਹਨਾਂ ਨੇ ਮੈਨੂੰ ਬਹੁਤ ਜ਼ੋਰ ਲਾਇਆ, ਕਹਿੰਦੇ ਸਿੱਟ ਪਰੇ। ਇੱਕ ਦਿਨ ਇਹਨਾਂ ਨੇ ਵੀ ਕਿਹਾ, ਧੱਕਾ ਜਿਹਾ ਦੇ ਕੇ ਪਰੇ ਕਰਤੀ, ਕਹਿੰਦੇ ਸਿੱਟ ਪਰੇ, ਨਵੀਂ ਲੈ ਲਾ, ਰੋਜ਼ ਮੱਥਾ ਫੜ ਕੇ ਬਹਿ ਜਾਂਦੀ ਆ ਇਹਦੇ ਨਾਲ। ਮੈਂ ਕਿਹਾ ਨਾ, ਮੈਂ ਤਾਂ ਨੀ ਨਵੀਂ ਲੈਂਦੀ ਹੈਗੀ, ਮੈਨੂੰ ਪਤਾ ਵੀ ਮੈਨੂੰ ਹੈ ਨਾ ਵੀ ਮੈਂ ਕਿਵੇਂ ਲੈ, ਮੰਮੀ ਡੈਡੀ ਨੇ ਮੈਨੂੰ ਲੈ ਕੇ ਦਿੱਤੀ ਹੋਈ ਆ, ਵੀ ਮੈਂ ਤਾਂ ਨਹੀਂ ਨਵੀਂ ਲੈਣੀ ਗੀ, ਮੈਂ ਤਾਂ ਇਹਦੇ ਨਾਲ ਹੀ ਸਾਰੂੰਗੀ। ਬਹੁਤ ਔਖੀ ਚੀਜ਼ ਬਣਦੀ ਆ, ਹੈ ਨਾ। ਚੋਰ ਨੇ ਤਾਂ ਚੋਰੀ ਕਰਕੇ ਭੱਜ ਜਾਣਾ, ਕੱਲ੍ਹ ਨੂੰ ਉਹਨੇ ਤਾਂ ਨਵੇਂ ਘਰ ਜਾ ਵੜਨਾ। ਪਤਾ ਨਹੀਂ, ਵਾਹਿਗੁਰੂ ਸੁਮੱਤ ਬਖਸ਼ੇ ਸਾਰਿਆਂ ਨੂੰ, ਜਿਹੜੇ ਨਸ਼ੇ ਨੁਸ਼ੇ ਜੇ ਕਰਦੇ ਆ, ਵਾਹਿਗੁਰੂ ਉਹਨਾਂ ਨੂੰ ਵੀ, ਉਹ ਵੀ ਕਿਸੇ ਦੇ ਧੀ ਪੁੱਤ ਨੇ, ਹੈ ਨਾ, ਵੀ ਉਹ ਮਾਂ ਪਿਓ ਨਹੀਂ ਫੜ ਕੇ ਚੋਰੀ 'ਤੇ ਲਾਉਂਦੇ ਜਾਂ ਨਸ਼ੇ 'ਤੇ ਲਾਉਂਦੇ, ਇਹ ਆਪਣੇ ਆਪ ਹੀ ਲੱਗ ਜਾਂਦੇ ਨੇ। ਜਦੋਂ ਇਹਨਾਂ ਨੂੰ ਤੋੜ ਲੱਗਦੀ ਆ, ਫਿਰ ਪੈਸਾ ਹੁੰਦਾ ਨਹੀਂ ਗਾ, ਫਿਰ ਉਹ ਚੋਰੀ ਵੱਲ ਨੂੰ ਭੱਜਦੇ ਆ। ਚਲੋ ਜੀ, ਬਹੁਤ ਗੱਲਾਂ ਬਾਤਾਂ ਕਰ ਲਈਆਂ, ਧਿਆਨ ਰੱਖਿਆ ਕਰੋ ਆਪਣਾ ਤੇ ਆਪਣੇ ਪਰਿਵਾਰ ਦਾ।